ਆ ਕੀ ਹੋ ਗਿਆ ਹੈ ਪੰਜਾਬ ਨੂੰ? ਕਿੱਧਰ ਨੂੰ ਤੁਰ ਪਏ ਨੇ ਪੰਜਾਬ ਦੇ ਲੋਕ? ਇੱਕ ਛੋਟੇ ਭਰਾ ਨੇ ਆਪਣੇ ਹੀ ਵੱਡੇ ਭਰਾ ਦਾ ਕਤਲ ਕਰ ਦਿੱਤਾ ਤੇ ਬਾਅਦ ਦੇ ਵਿੱਚ ਇੱਕ ਝੂਠੀ ਕਹਾਣੀ ਬਣਾ ਕੇ ਸਾਰਿਆਂ ਨੂੰ ਸੁਣਾ ਦਿੱਤੀ। ਮਾਮਲਾ ਪੰਜਾਬ ਦੇ ਗੜਦੀਵਾਲਾ ਦੇ ਨੇੜਲੇ ਪਿੰਡ ਰਮਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਛੋਟੇ ਭਰਾ ਵੱਲੋਂ ਵੱਡੇ ਭਰਾ ਦਾ ਬੇਰਹਿਮੀ ਦੇ ਨਾਲ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕੀਤਾ ਗਿਆ। ਇਸ ਮਗਰੋਂ ਮੁਲਜ਼ਮ ਨੇ ਮਾਮਲੇ ਨੂੰ ਲੁਕਾਉਣ ਦੇ ਲਈ ਪਿੰਡ ਦੇ ਸਰਪੰਚ ਨੂੰ ਫੋਨ ਕਰਕੇ ਕਿਹਾ ਕਿ ਸਾਡੇ ਘਰ ਹਮਲਾ ਹੋ ਗਿਆ ਹੈ। ਜਦ ਸਰਪੰਚ ਪੁਲਿਸ ਨੂੰ ਲੈ ਕੇ ਮੌਕੇ ਤੇ ਪਹੁੰਚਿਆ ਤਾਂ ਸਾਰੇ ਮਾਮਲੇ ਦਾ ਖੁਲਾਸਾ ਹੋ ਗਿਆ। ਜਦੋਂ ਪੁਲਿਸ ਸਰਪੰਚ ਦੇ ਨਾਲ ਮੌਕੇ ਤੇ ਘਰ ਪੁੱਜਦੀ ਹੈ ਤਾਂ ਘਰ ਦੀਆਂ ਲਾਈਟਾਂ ਬੰਦ ਸਨ। ਪੁਲਿਸ ਵੱਲੋਂ ਜਦੋਂ ਕਮਰੇ ਅੰਦਰ ਜਾ ਕੇ ਦੇਖਦੇ ਨੇ ਤਾਂ ਮਨਜੋਤ ਸਿੰਘ ਦਾ ਗਲਾ ਤੇਜ਼ਧਾਰ ਹਥਿਆਰਾਂ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਵੱਢਿਆ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਭਰਾਵਾਂ ਵਿਚਾਲੇ ਕਿਸੇ ਮਾਮੂਲੀ ਗੱਲ ਨੂੰ ਲੈ ਕੇ ਵਿਵਾਦ ਹੋਇਆ ਸੀ, ਜਿਸ ਮਗਰੋਂ ਮਨਪ੍ਰੀਤ ਸਿੰਘ ਨੇ ਮਨਜੋਤ ਸਿੰਘ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਕਤਲ ਕਿਹਨਾਂ ਕਾਰਨਾਂ ਕਰਕੇ ਕੀਤਾ ਗਿਆ, ਇਸ ਬਾਰੇ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ।
ਇੱਕ ਮੁੰਡੇ ਦਾ ਕਤਲ ਕਿੱਦਾਂ ਹੋਇਆ ਤੁਹਾਡੇ ਦਾ?
ਹੈਂ?
ਜਿਹੜਾ ਤੁਹਾਡੇ ਮੁੰਡੇ ਦਾ ਕਤਲ ਕਿੱਦਾਂ ਹੋਇਆ?
ਵੀ ਪਤਾ ਨਹੀਂ ਮੈਨੂੰ ਪ- ਪੁੱਤ, ਮੈਂ ਤਾਂ ਇੱਥੇ।
ਕੀ ਨਾਂ ਸੀ ਤੁਹਾਡੇ ਮੁੰਡੇ ਦਾ?
ਮਨਜੋਤ।
ਉਮਰ ਕਿੰਨੀ ਹੈ ਇਹਦੀ?
ਅਮ, ਅਮ, ਬਾਈ ਕੁ ਸਾਲ ਹੋਣੀ ਹੈ।
ਮਨਜੋਤ ਸਿੰਘ ਸਨ of Harbhajan Singh, ਬਾਈ ਸਾਲ ਉਮਰ।
ਨਹੀਂ ਜੀ, ਨਹੀਂ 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 ਨਹੀਂ, ਹਰਭਜਨ ਸਿੰਘ ਨਹੀਂ ਜੀ, ਹਰ ਬਾਬਾ ਸੀ ਹਰਭਜਨ ਸਿੰਘ।
ਹਰਭਜਨ ਸਿੰਘ ਨੇ।
ਤੁਹਾਡੇ ਘਰ ਵਾਲੇ ਦਾ ਕਿੰਨਾ? ਤੁਸੀਂ ਦਾਦੀ ਹੋ?
ਹਾਂਜੀ, ਮੈਂ ਦਾਦੀ ਹਾਂ।
ਹਾਂਜੀ, ਦਾਦੀ ਆ, ਹਾਂਜੀ ਹਾਂਜੀ।
ਠੀਕ ਹੈ।
ਬਾਪ ਮਰ ਗਏ ਨੇ ਨਾ।
ਮਾਤਾ ਇਹਨਾਂ ਦੀ?
ਮਾਤਾ ਮਾਤਾ ਵੀ ਪੂਰੀ ਹੋ ਗਈ ਉਹ।
ਅੱਛਾ।
ਇਹਦੇ ਫਾਦਰ ਦਾ ਕੀ ਨਾਂ ਸੀ ਮੁੰਡੇ ਦੇ ਡੈਡੀ ਦਾ ਨਾਂ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ।
ਹਾਂਜੀ,
ਬਲਵਿੰਦਰ ਸਿੰਘ।
ਮੈਂ ਪਹੁੰਚ ਗਿਆ ਮੌਕੇ ਤੇ, ਕਤਲ ਕੀਤਾ ਗਿਆ ਮੁੰਡੇ ਦਾ।
ਫਾਦਰ ਦਾ ਬਲਵਿੰਦਰ ਸਿੰਘ।
ਸਾ- ਸਾਰਿਆਂ ਨੂੰ ਭੇਜ ਦਿਓ, ਸੁਰਿੰਦਰ ਮਾਰੋ ਫੋਟੋ, ਮਿੰਟੋ ਮਿੰਟ ਹੀ ਆਓ ਇੱਥੇ।
ਮੁੰਡਾ ਪੜ੍ਹਦਾ ਸੀ ਕਿ ਆਪਣੇ ਖੇਤੀ, ਹਾਂ, ਖੇਤੀਬਾੜੀ ਕਰਦਾ?
ਨਹੀਂ, ਕੁਛ ਨਹੀਂ ਪਤਾ ਬਾਹਰ ਨੂੰ।
ਖੇਤੀਬਾੜੀ ਕਰਦਾ।
ਇੱਕ ਮੁੰਡੇ ਦਾ ਕਤਲ ਕਿੱਦਾਂ ਹੋਇਆ ਤੁਹਾਡੇ ਦਾ?
ਹੈਂ?
ਜਿਹੜਾ ਤੁਹਾਡੇ ਮੁੰਡੇ ਦਾ ਕਤਲ ਕਿੱਦਾਂ ਹੋਇਆ?
ਵੀ ਪਤਾ ਨਹੀਂ ਮੈਨੂੰ ਪ- ਪੁੱਤ, ਮੈਂ ਤਾਂ ਇੱਥੇ।
ਕੀ ਨਾਂ ਸੀ ਤੁਹਾਡੇ ਮੁੰਡੇ ਦਾ?
ਮਨਜੋਤ।
ਉਮਰ ਕਿੰਨੀ ਹੈ ਇਹਦੀ?
ਅਮ, ਅਮ, ਬਾਈ ਕੁ ਸਾਲ ਹੋਣੀ ਹੈ।
ਮਨਜੋਤ ਸਿੰਘ ਸਨ of Harbhajan Singh, ਬਾਈ ਸਾਲ ਉਮਰ।
ਨਹੀਂ ਜੀ, ਨਹੀਂ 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 ਨਹੀਂ, ਹਰਭਜਨ ਸਿੰਘ ਨਹੀਂ ਜੀ, ਹਰ ਬਾਬਾ ਸੀ ਹਰਭਜਨ ਸਿੰਘ।
ਹਰਭਜਨ ਸਿੰਘ ਨੇ।
ਤੁਹਾਡੇ ਘਰ ਵਾਲੇ ਦਾ ਕਿੰਨਾ? ਤੁਸੀਂ ਦਾਦੀ ਹੋ?
ਹਾਂਜੀ, ਮੈਂ ਦਾਦੀ ਹਾਂ।
ਹਾਂਜੀ, ਦਾਦੀ ਆ, ਹਾਂਜੀ ਹਾਂਜੀ।
ਠੀਕ ਹੈ।
ਬਾਪ ਮਰ ਗਏ ਨੇ ਨਾ।
ਮਾਤਾ ਇਹਨਾਂ ਦੀ?
ਮਾਤਾ ਮਾਤਾ ਵੀ ਪੂਰੀ ਹੋ ਗਈ ਉਹ।
ਅੱਛਾ।
ਇਹਦੇ ਫਾਦਰ ਦਾ ਕੀ ਨਾਂ ਸੀ ਮੁੰਡੇ ਦੇ ਡੈਡੀ ਦਾ ਨਾਂ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ।
ਹਾਂਜੀ,
ਬਲਵਿੰਦਰ ਸਿੰਘ।
ਮੈਂ ਪਹੁੰਚ ਗਿਆ ਮੌਕੇ ਤੇ, ਕਤਲ ਕੀਤਾ ਗਿਆ ਮੁੰਡੇ ਦਾ।
ਫਾਦਰ ਦਾ ਬਲਵਿੰਦਰ ਸਿੰਘ।
ਸਾ- ਸਾਰਿਆਂ ਨੂੰ ਭੇਜ ਦਿਓ, ਸੁਰਿੰਦਰ ਮਾਰੋ ਫੋਟੋ, ਮਿੰਟੋ ਮਿੰਟ ਹੀ ਆਓ ਇੱਥੇ।
ਮੁੰਡਾ ਪੜ੍ਹਦਾ ਸੀ ਕਿ ਆਪਣੇ ਖੇਤੀ, ਹਾਂ, ਖੇਤੀਬਾੜੀ ਕਰਦਾ?
ਨਹੀਂ, ਕੁਛ ਨਹੀਂ ਪਤਾ ਬਾਹਰ ਨੂੰ।
ਖੇਤੀਬਾੜੀ ਕਰਦਾ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi Tv.